ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਅਹਿਮ ਪੰਜਾਬ ਦੇ ਮੁੱਦੇ ਤੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਵਾਂ, ਸਤਲੁਜ ਯਮਨਾ ਲਿੰਕ ਨਹਿਰ। ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਬਹੁਤ ਅਰਸੇ ਤੋਂ ਇਹ ਵਿਵਾਦ ਅ, ਉੱਠਿਆ ਹੋਇਆ ਕਿ ਅਗਰ ਸਤਲੁਜ ਯਮਨਾ ਲਿੰਕ ਕਨਾਲ ਬਣ ਜਾਂਦਾ ਪੰਜਾਬ ਚੋਂ, ਤਾਂ ਜਿਹੜਾ ਸਾਡਾ ਬਹੁਤ ਇੰਪੋਰਟੈਂਟ ਕੁਦਰਤੀ ਸਰੋਤ ਹੈ ਪਾਣੀ, ਉਹ ਫਿਰ ਦੂਸਰੇ ਸੂਬਿਆਂ ਨੂੰ ਸ- ਚਲੇ ਜਾਵੇਗਾ, ਹਰਿਆਣੇ ਨੂੰ ਚਲ ਜੇ, ਰਾਜਸਥਾਨ ਨੂੰ ਚਲ ਜੇ। ਔਰ ਇਹ ਅ, ਇਸ ਲਈ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਕੋਲ ਪਾਣੀ ਤੋਂ ਇਲਾਵਾ ਕੋਈ ਹੋਰ ਨੈਚੁਰਲ ਰਿਸੋਰਸ ਨਹੀਂਗਾ। ਬਹੁਤ ਸਾਰੇ ਸੂਬਿਆਂ ਕੋਲ ਕੋਲਾ ਹੈ, ਬਹੁਤ ਸਾਰੇ ਸੂਬਿਆਂ ਕੋਲ ਆਇਰਨ ਓਰ ਹੈ, ਅ, ਰਾਜਸਥਾਨ ਦੇ ਕੋਲ ਮਾਰਬਲ ਦੀਆਂ ਕਾਨਾਂ ਨੇ, ਬਹੁਤ ਸਾਰੇ ਹੋਰ ਸੂਬਿਆਂ ਦੇ ਕੋਲ ਹੋਰ ਇਸ ਤਰ੍ਹਾਂ ਦੀ ਗੱਲ ਨੇ ਜਿੱਥੋਂ ਆਮਦਨ ਹੈ ਉਹਨਾਂ ਨੂੰ। ਪੰਜਾਬ ਦੇ ਕੋਲ ਪਾਣੀ ਤੋਂ ਇਲਾਵਾ ਕੋਈ ਹੋਰ ਆਮਦਨ ਨਹੀਂ। ਔਰ ਅ, ਪੰਜਾਬ ਦਾ ਕਿਸਾਨ ਵੀ ਬਹੁਤ ਇਸ ਵਕਤ ਅ, ਨਾਜ਼ੁਕ ਹਾਲਾਤਾਂ 'ਚ ਗੁਜ਼ਰ ਰਿਹਾ ਵਾ। ਇੱਕ ਲੱਖ ਤਿੰਨ ਹਜ਼ਾਰ ਕਰੋੜ ਦਾ ਕਰਜ਼ਾ, ਨਿਰੰਤਰ ਆਤਮ ਹੱਤਿਆਵਾਂ। ਕੋਈ ਦਿਨ ਇਸ ਤਰ੍ਹਾਂ ਦਾ ਨਹੀਂਗਾ ਜਿੱਦਣ ਕਿਸਾਨ ਤੇ ਖੇਤ ਮਜ਼ਦੂਰ, ਗਰੀਬ ਆਦਮੀ ਆਤਮ ਹੱਤਿਆ ਨਹੀਂ ਕਰਦੇ, ਕਿਉਂਕਿ ਜਿਹੜੀ ਐਗਰੇਰੀਅਨ ਇਕਨੋਮੀ ਆ ਉਹ ਬਿਲਕੁਲ ਕੋਲੈਪਸ ਹੋ ਚੁੱਕੀ ਆ। ਖੇਤੀ ਜਿਹੜੀ ਆ ਉਹ ਇੱਕ ਨਾਨ ਪ੍ਰੋਫਿਟੇਬਲ ਕਿੱਤਾ ਰਹਿ ਚੁੱਕਾ ਵਾ। ਇਹ ਤਾਂ ਸ਼ੁਕਰ ਕਰੋ ਕਿ ਸਾਡੇ ਪ- ਪੰਜਾਹ ਲੱਖ ਲੋਕ ਬਾਹਰਲੇ ਦੇਸ਼ਾਂ ਚਲੇ ਗਏ ਤਾਂ ਸਾਡੇ ਲੋ- ਪੰਜਾਬ ਨੂੰ ਕੁਝ ਸਾਹ ਆਇਆ। ਇਸ ਲਈ S Y L ਇੱਕ ਬਹੁਤ ਬਰਨਿੰਗ ਇਸ਼ੂ ਪਹਿਲਾਂ ਵੀ ਸੀਗਾ ਤੇ ਹੁਣ ਵੀ ਰਹੇਗਾ। ਅੱਜ ਇਸ ਲਈ ਮੈਂ ਤੁਹਾਡੇ ਨਾਲ ਗੱਲ ਕੀਤੀ ਕਿ ਅਠਾਈ ਮਾਰਚ ਨੂੰ ਸੁਪਰੀਮ ਕੋਰਟ ਆਫ ਇੰਡੀਆ ਬੜੀ ਅਹਿਮ ਫੈਸਲਾ ਲੈਣ ਜਾ ਰਹੀ ਆ। ਦੋ ਪਿਛਲੀਆਂ ਡੇਟਾਂ ਤੇ ਸੁਪਰੀਮ ਕੋਰਟ ਆਫ ਇੰਡੀਆ ਨੇ ਇਹ ਕਲੀਅਰ ਕਰ ਦਿੱਤਾ ਵਾ ਕਿ ਪੰਜਾਬ ਨੂੰ ਸਤਲੁਜ ਜਮਨਾ ਲਿੰਕ ਕਨਾਲ ਬਣਾਉਣਾ ਪਵੇਗਾ। ਪੰਜਾਬ ਸਰਕਾਰ ਦੇ ਵਕੀਲਾਂ ਨੇ ਉੱਥੇ ਬਹਿਸ ਕੀਤੀ ਸੀਗੀ ਕਿ ਪੰਜਾਬ ਦੇ ਕੋਲ ਤਾਂ ਪਾਣੀ ਹੈ ਨਹੀਂਗਾ, ਜੇ ਸਾਡੇ ਕੋਲ ਪਾਣੀ ਨਹੀਂਗਾ ਤੇ ਅਸੀਂ ਇਕੱਲੀ ਨਹਿਰ ਬਣਾ ਕੇ ਕੀ ਕਰਾਂਗੇ? ਪਤਾ ਨਹੀਂ ਸੁਪਰੀਮ ਕੋਰਟ ਦੇ ਜੱਜਸ ਦੇ ਮਨ ਵਿੱਚ ਕੀ ਆ, ਉਹ ਕਹਿੰਦੇ ਜੀ ਪਾਣੀ ਹੋਵੇ ਨਾ ਹੋਵੇ ਉਹ ਬਾਅਦ ਦੀ ਗੱਲ ਹੈ, ਪਹਿਲਾਂ ਇਹ ਸਤਲੁਜ ਯਮਨਾ ਲਿੰਕ ਕਨਾਲ ਬਣਨਾ ਚਾਹੀਦਾ ਵਾ, ਬਾਕੀ ਗੱਲਾਂ ਸਾਰੀਆਂ ਅਸੀਂ ਕੁਆਂਟਮ ਆਫ ਵਾਟਰ ਜਿਹੜਾ ਉਹ ਬਾਅਦ ਵਿੱਚ ਡਿਸਾਈਡ ਕੀਤਾ ਜਾਊ, ਜਿਹੜਾ ਕਿ ਮੈਂ ਸਮਝਦਾ ਅ, ਕਾਫੀ ਇਲੌਜੀਕਲ ਹੈ, ਲੇਕਿਨ ਸੁਪਰੀਮ ਕੋਰਟ ਸੁਪਰੀਮ ਕੋਰਟ ਹੈ। ਹੁਣ ਹੁਣ ਅ, ਅਠਾਈ ਤਰੀਕ ਨੂੰ ਇਹ ਫੈਸਲਾ ਇਮੀਨੈਂਟ ਹੈ, ਪੰਜਾਬ ਦੇ ਉਲਟ ਆਉਣਾ ਹੀ ਆਉਣਾ, ਤੁਸੀਂ ਮੇਰੀ ਗੱਲ ਯਾਦ ਰੱਖਣਾ। ਸੋ ਇਹਦੇ ਇਹਦਾ ਹੁਣ ਹੱਲ ਕੀ ਹੈ? ਇਹਦਾ ਹੱਲ ਜਿਹੜਾ ਮੈਂ ਅੱਜ ਸੁਝਾਅ ਦਿੱਤਾ ਜਲੰਧਰ ਵਿਖੇ ਪ੍ਰੈਸ ਕਾਨਫਰੰਸ ਕਰਕੇ, ਇਹਦਾ ਹੱਲ ਇਹ ਆ ਕਿ ਇੱਕ ਇਸ ਦੇਸ਼ ਵਿੱਚ ਬਹੁਤ ਇੰਪੋਰਟੈਂਟ ਡਿਸਪਿਊਟ ਆਪਣੇ ਪਾਣੀਆਂ ਵਾਂਗੂ ਚੱਲ ਰਿਹਾ ਸੀ, ਕਾਵੇਰੀ ਵਾਟਰ ਡਿਸਪਿਊਟ। ਅਸਲ ਤਾਂ ਉਹ ਡਿਸਪਿਊਟ ਹੈਗਾ ਵਾ ਕਰਨਾਟਕਾ ਦੇ ਸੂਬੇ ਦਰਮਿਆਨ ਤਾਮਿਲਨਾਡੂ ਨਾਲ ਪ੍ਰਮੁੱਖ ਤੌਰ ਤੇ, ਲੇਕਿਨ ਕੇਰੂ ਕੇਰਲਾ ਤੇ ਪੌਂਡੀਚੇਰੀ ਅ, ਪੌਂਡੀਚੇਰੀ ਦੇ ਨਾਲ ਵੀ ਉਹ ਵਿਵਾਦ ਉਹਨਾਂ ਦਾ ਚੱਲ ਰਿਹਾ ਵਾ। ਔਰ ਉਹ ਵਿਵਾਦ ਉਹ ਉਸ ਵਿਵਾਦ ਨੂੰ ਸੁਲਝਾਉਣ ਵਾਸਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ Kaveri Water Authority Government of India ਨੇ ਬਣਾਈ ਹੋਈ ਹੈ। ਪ੍ਰਾਈਮ ਮਿਨਿਸਟਰ ਜਿਹੜਾ ਵੀ ਹੋਊਗਾ ਉਹ ਉਸ ਅਥਾਰਟੀ ਦਾ ਚੇਅਰਮੈਨ ਹੈ।
ਇੰਨਾ ਇੰਪੋਰਟੈਂਟ ਇਸ਼ੂ ਸੀਗਾ, ਲੇਕਿਨ ਉਹ ਪ੍ਰਾਈਮ ਮਿਨਿਸਟਰ ਵੀ ਉਸ ਮਸਲੇ ਨੂੰ ਹੱਲ ਨਾ ਕਰ ਸਕੇ ਔਰ ਅਲਟੀਮੇਟਲੀ ਉਹ ਵਿਵਾਦ ਵੱਧਦਾ ਵੱਧਦਾ ਇੰਨਾ ਹੋ ਗਿਆ ਕਿ ਸੁਪਰੀਮ ਕੋਰਟ ਤੱਕ ਗੱਲ ਪਹੁੰਚ ਗਈ, ਜਿੱਦਾਂ ਪੰਜਾਬ ਦੀ ਸੁਪਰੀਮ ਕੋਰਟ ਪਹੁੰਚੀ ਹੋਈ ਹੈ S Y L ਦੀ। ਤੇ ਸੁਪਰੀਮ ਕੋਰਟ ਨੇ ਸਭ ਕੁਝ ਸੁਣਨ ਤੋਂ ਬਾਅਦ ਇਹ ਫੈਸਲਾ ਕਰ ਲਿਆ ਕਿ ਕਰਨਾਟਕਾ ਦੀ ਸਰਕਾਰ ਨੂੰ ਹਦਾਇਤ ਦੇ ਦਿੱਤੀ ਕਿ ਤੁਹਾਨੂੰ ਪੰਦਰਾਂ ਹਜ਼ਾਰ ਕਿਊਸਿਕ ਵਾਟਰ ਜਿਹੜਾ ਵਾ ਉਹ ਤਾਮਿਲਨਾਡੂ ਨੂੰ ਦੇਣਾ ਪਵੇਗਾ। ਉਥੇ ਜਦੋਂ ਇਹ ਫੈਸਲਾ ਆਇਆ ਦੋ ਹਜ਼ਾਰ ਸੋਲਾਂ ਦੇ ਵਿੱਚ, ਤੇ ਦੋਨਾਂ ਸੂਬਿਆਂ ਵਿੱਚ ਦੰਗੇ ਹੋਏ, ਆਰਸਨ, ਰਾਇਟਿੰਗ, ਗੱਡੀਆਂ ਮੋਟਰਾਂ ਸਾੜਤੀਆਂ, ਘਰ ਜਲਾ ਦਿੱਤੇ। ਤੁਹਾਨੂੰ ਸਾਰਿਆਂ ਨੂੰ ਮੇਰੇ ਖਿਆਲ ਯਾਦ ਹੋਵੇਗਾ, ਬਿਟਵੀਨ ਤਾਮਿਲਨਾਡੂ ਐਂਡ ਕਰਨਾਟਕਾ। ਤੇ ਫਿਰ ਕਰਨਾਟਕਾ ਦੀ ਗਵਰਨਮੈਂਟ ਨੇ ਇਹ ਫੈਸਲਾ ਲਿਆ, ਉੱਥੋਂ ਦੀਆਂ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ। ਉਹਨਾਂ ਨੇ ਕਿਹਾ ਕਿ ਆਪਣੇ ਪਾਣੀ ਨੂੰ ਕਿਵੇਂ ਬਚਾਵਾਂ, ਕਿਉਂਕਿ ਜੇ ਕਾਵੇਰੀ ਦਾ ਪਾਣੀ ਤਾਮਿਲਨਾਡੂ ਨੂੰ ਜਿੱਦਾਂ ਸੁਪਰੀਮ ਕੋਰਟ ਚਾਹੁੰਦਾ ਚਲੇ ਜਾਵੇ ਤੇ ਫਿਰ ਕਰਨਾਟਕਾ ਵਾਲੇ ਮਰਦੇ ਨੇ। ਨੁਕਸਾਨ ਤਾਮਿਲਨਾਡੂ ਨੂੰ ਵੀ ਹੋ ਰਿਹਾ ਵਾ, ਲੇਕਿਨ ਪਾਣੀ ਦਾ ਬੇਸਨ ਜਿਹੜਾ ਹੈ ਉਹ ਏਰੀਆ ਉਹਦੇ ਕੋਲ ਹੈ, ਕਰਨਾਟਕਾ ਦੇ ਕੋਲ। ਜੇ ਜੇ ਕਰਨਾਟਕਾ ਪਾਣੀ ਆਪਣਾ ਦੇ ਦਿੰਦਾ ਤਾਮਿਲਨਾਡੂ ਨੂੰ ਜਾਂ ਕੇਰਲਾ ਨੂੰ ਜਾਂ ਪੌਂਡੀਚੇਰੀ ਨੂੰ, ਤਾਂ ਕਰਨਾਟਕਾ ਦੇ ਕਿਸਾਨ ਮਰਦੇ ਨੇ। ਤੇ ਕਰਨਾਟਕਾ ਦੀ ਲੀਡਰਸ਼ਿਪ ਨੇ, ਉਹਨਾਂ ਨੇ ਇੱਕ ਫੈਸਲਾ ਲਿਆ ਕਿ ਆਪਾਂ ਇੱਕ ਵਿਧਾਨ ਸਭਾ ਦਾ ਸੈਸ਼ਨ ਸੱਦੀਏ ਸਪੈਸ਼ਲ, ਤੇ ਭਾਵੇਂ ਸੁਪਰੀਮ ਕੋਰਟ ਸਾਨੂੰ ਕੋਈ ਆਦੇਸ਼ ਦੇਈ ਜਾਵੇ, ਅਸੀਂ ਉਸ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰ ਦਈਏ ਕਿ ਸਾਡੇ ਕੋਲ, ਕਰਨਾਟਕਾ ਕੋਲ ਕੋਈ ਪਾਣੀ ਨਹੀਂ ਹੈ ਫਾਲਤੂ ਦੇਣ ਨੂੰ, ਤੇ ਫਿਰ ਉਹਦੇ ਵਿੱਚ ਸੁਪਰੀਮ ਕੋਰਟ ਵੀ ਦਖਲਅੰਦਾਜ਼ੀ ਨਹੀਂ ਕਰ ਸਕਦਾ, ਕਿਉਂਕਿ ਸਾਡਾ ਸੰਵਿਧਾਨ ਕੀ ਕਹਿੰਦਾ ਵਾ? Article item seventeen of the state list. ਤਿੰਨ ਤਰ੍ਹਾਂ ਦੀਆਂ ਲਿਸਟਾਂ ਨੇ ਇੰਡੀਆ ਦੇ ਵਿੱਚ। ਇੱਕ ਹੈਗੀ ਆ ਸੂਬਿਆਂ ਦੀ ਲਿਸਟ, ਇੱਕ ਹੈਗੀ ਆ ਸੈਂਟਰ ਦੀ ਲਿਸਟ, ਕਿਹੜੇ ਕਿਹੜੇ ਮਹਿਕਮੇ ਸੂਬਿਆਂ ਕੋਲ ਰਹਿਣਗੇ, ਕਿਹੜੇ ਕਿਹੜੇ ਮਹਿਕਮੇ ਸੈਂਟਰ ਦੇ ਕੋਲ ਰਹਿਣਗੇ, ਤੇ ਉਹਨਾਂ ਦੇ ਦਰਮਿਆਨ ਹੈ ਕੰਕਰੈਂਟ ਲਿਸਟ, ਕਿ ਇਹਨਾਂ ਵਿੱਚ ਦੋਨਾਂ ਦਾ ਅਧਿਕਾਰ ਖੇਤਰ ਹੋਵੇਗਾ। ਲੇਕਿਨ ਜਿਹੜਾ ਪਾਣੀ ਤੇ ਹਾਈਡਲ ਪਾਵਰ ਆ, ਪਾਣੀ ਤੇ ਪਾਣੀ ਚੋਂ ਪੈਦਾ ਹੋਣ ਵਾਲੀ ਬਿਜਲੀ, ਇਹ ਕੁਦਰਤੀ ਸਟੇਟ ਲਿਸਟ ਵਿੱਚ ਆ। ਆਈਟਮ ਸਤਾਰਾਂ ਦੇ ਉੱਤੇ ਇਸ ਦਾ ਜ਼ਿਕਰ ਆ ਸੰਵਿਧਾਨ ਦੇ ਵਿੱਚ ਕਿ ਇਹਦਾ ਫੈਸਲਾ ਸੂਬੇ ਕਰ ਕਰਿਆ ਕਰਨਗੇ। ਔਰ ਨਾਲ ਸਾਡਾ ਕਨਸਟੀਟਿਊਸ਼ਨ ਸਾਨੂੰ ਦਿੰਦਾ right under Article one sixty-two of the Constitution and Article uh, two forty-six clause three। ਇਹ ਸੂਬੇ ਦੇ ਅਧਿਕਾਰ ਖੇਤਰ ਦੇ ਵਿੱਚ ਆ ਕਿ ਉਹ ਪਾਣੀਆਂ ਤੇ ਹਾਈਡਲ ਪਾਵਰ ਤੇ ਅਸੈਂਬਲੀਆਂ 'ਚ ਵੀ ਫੈਸਲਾ ਲੈ ਸਕਦੀ ਹੈ, ਲੈਜਿਸਲੇਚਰ 'ਚ ਵੀ ਲੈ ਸਕਦੀ ਹੈ ਤੇ ਐਗਜ਼ੈਕਟਿਵ ਰਾਹੀਂ ਵੀ ਆਰਡਰ ਪਾਸ ਕਰਕੇ ਫੈਸਲਾ ਲੈ ਸਕਦੀ ਹੈ। ਇਸ ਦਾ ਫਾਇਦਾ ਉਠਾ ਕੇ ਕਰਨਾਟਕਾ ਦੀ ਸਰਕਾਰ ਨੇ ਸੁਪਰੀਮ ਕੋਰਟ ਦੇ ਆਰਡਰ ਨੂੰ ਡਿਫਾਈ ਕਰ ਦਿੱਤਾ। ਕਹਿੰਦੇ ਸਾਡੇ ਕੋਲ ਕੋਈ ਪਾਣੀ ਨਹੀਂਗਾ, ਭਾਵੇਂ ਸੁਪਰੀਮ ਕੋਰਟ ਕਵੇ, ਭਾਵੇਂ ਕੋਈ ਕਵੇ, ਅਸੀਂ ਆਪਣਾ ਪਾਣੀ ਨਹੀਂ ਦੇਵਾਂਗੇ। ਸੁਪਰੀਮ ਕੋਰਟ ਨੇ ਪੂਰਾ ਜ਼ੋਰ ਲਾ ਲਿਆ, ਪੰਦਰਾਂ ਹਜ਼ਾਰ ਕਿਊਸਿਕ ਵਾਟਰ ਤੋਂ ਘਟਦੇ ਘਟਦੇ ਬਾਰਾਂ ਦਸ ਹਜ਼ਾਰ ਕਿਊਸਿਕ ਵਾਟਰ ਤੱਕ ਵੀ ਆਦੇਸ਼ ਦੇ ਕੇ ਦੇਖ ਲਏ, ਲੇਕਿਨ ਕਰਨਾਟਕਾ ਨੇ ਉਹ ਪਾਣੀ ਤਾਮਿਲਨਾਡੂ ਨੂੰ ਰਿਲੀਜ਼ ਨਹੀਂ ਕੀਤਾ। ਇਸ ਲਈ ਅੱਜ ਪੰਜਾਬ ਲਈ ਇੱਕ ਇਮਤਿਹਾਨ ਦੀ ਘੜੀ ਆ ਔਰ ਮੈਂ ਸਮਝਦਾ ਕਿ ਕਾਂਗਰਸ ਦੀ ਗਵਰਨਮੈਂਟ ਨੂੰ ਇਹ ਮੇਰਾ ਸੁਝਾਅ ਅੱਜ ਓਪਨਲੀ ਦਿੱਤਾ, ਪਬਲਿਕ ਡੋਮੇਨ 'ਚ ਦਿੱਤਾ, ਕਿਉਂਕਿ ਇਕੱਲੇ ਮਿਲ ਕੇ ਦਿੱਤਾ ਤਾਂ ਕੋਈ ਫਾਇਦਾ ਨਹੀਂਗਾ, ਲੋਕਾਂ ਨੂੰ ਵੀ ਪਤਾ ਲੱਗੇ ਕਿ ਇਸ਼ੂ ਕੀ ਹੈਗਾ ਵਾ। ਤੇ ਮੈਂ ਇਹ ਸੁਝਾਅ ਦਿੱਤਾ ਵਾ ਕਿ ਜਿੱਦਾਂ ਕਰਨਾਟਕਾ ਨੇ ਅਸੈਂਬਲੀ ਦੇ ਵਿੱਚ ਮਤਾ ਪਾਸ ਕਰਕੇ ਤੇ ਸੁਪਰੀਮ ਕੋਰਟ ਦੇ ਆਰਡਰਸ ਨੂੰ ਡਿਫਾਈ ਕਰਤਾ, ਤੁਸੀਂ ਮੈਂਟਲੀ ਤਿਆਰ ਹੋ ਜਾਓ। Let Supreme Court pass an order on the twenty-eighth of March. ਆਪਾਂ ਇੱਕ ਅੱਧਾ ਦਿਨ ਛੱਡ ਕੇ ਇੱਕ ਵਿਸ਼ੇਸ਼ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਸੱਦਿਆ ਜਾਵੇ ਔਰ ਉਸ ਵਿੱਚ Article one sixty-two of the Constitution, Article two forty-six clause three of the Constitution of India ਦਾ ਸਹਾਰਾ ਲੈ ਕੇ ਤੇ item seventeen of the state list ਦਾ ਸਹਾਰਾ ਲੈ ਕੇ ਅਸੀਂ ਆਪਣੇ ਪੰਜਾਬ ਦੇ ਪਾਣੀਆਂ ਦੀ ਰਖਵਾਲੀ ਕਰ ਸਕਦੇ ਹਾਂ। ਅਸੀਂ ਕਹਿ ਦਿਆਂਗੇ ਕਿ ਸਾਡੇ ਕੋਲ ਅਸੀਂ ਅਸੀਂ S Y L ਕਨਾਲ ਨਹੀਂ ਬਣਾ ਸਕਦੇ, ਸਾਨੂੰ ਕੋਈ ਸਜ਼ਾ ਨਹੀਂ ਮਿਲਣ ਵਾਲੀ, ਕਿਉਂਕਿ ਜਿਹੜੀਆਂ ਅਸੈਂਬਲੀਆਂ ਤੇ ਪਾਰਲੀਮੈਂਟ ਨੇ ਇਹ ਸੋਵਰਨ ਨੇ, ਆਜ਼ਾਦ ਬਾਡੀਜ਼ ਨੇ, ਲੋਕਾਂ ਨੇ ਚੁਣੇ ਹੋਏ ਨੁਮਾਇੰਦੇ ਵਿੱਚ ਬਹਿੰਦੇ ਨੇ, ਜਦਕਿ ਸੁਪਰੀਮ ਕੋਰਟ ਜਿਹੜਾ ਵਾ ਉਹ ਇੰਡੀਪੈਂਡੈਂਟ ਸੋਵਰਨ ਬਾਡੀ ਨਹੀਂ ਗੀ। ਕਨਸਟੀਟਿਊਸ਼ਨਲ ਬਾਡੀ ਹੈ ਲੇਕਿਨ ਸੋਵਰਨ ਇੰਡੀਪੈਂਡੈਂਟ ਬਾਡੀ ਨਹੀਂ ਹੈ। ਤਾਂ ਮੈਨੂੰ ਇਹ ਪੂਰਨ ਆਸ ਆ ਕਿ ਜਿਹੜੀ ਹੁਣ ਕਾਂਗਰਸ ਦੀ ਗਵਰਨਮੈਂਟ ਨਵੀਂ ਬਣੀ ਆ, ਉਹ ਇਸ ਨੂੰ ਸੰਜੀਦਗੀ ਨਾਲ ਲਵੇਗੀ ਅਵਸ਼, ਤੇ ਅਕਾਲੀਆਂ ਨੂੰ ਵੀ ਇਸ ਦਾ ਸਹਿਯੋਗ ਦੇਣ ਵਿੱਚ ਮੈਨੂੰ ਲੱਗਦਾ ਕੋਈ ਇਤਰਾਜ਼ ਨਹੀਂ ਹੋਵੇਗਾ, ਤੇ ਆਮ ਆਦਮੀ ਪਾਰਟੀ ਨੇ ਤਾਂ ਸੁਝਾਅ ਹੀ ਦੇ ਦਿੱਤਾ ਵਾ। ਕੋਈ ਕਿਸੇ ਕੋਲ ਵਕੀਲ ਕੋਲ ਜਾਣ ਦੀ ਲੋੜ ਨਹੀਂ, ਕੋਈ ਪੈਸਾ ਹੋਰ ਖਰਚਣ ਦੀ ਲੋੜ ਨਹੀਂ। ਮੈਨੂੰ ਲੱਗਦਾ S Y L ਦੇ ਵਿਵਾਦ ਤੇ ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਸੈਂਕੜੇ ਕਰੋੜ ਬਰਬਾਦ ਹੋ ਚੁੱਕੇ ਪੰਜਾਬ ਦੇ ਸਰਕਾਰ ਦੇ ਖਜ਼ਾਨੇ ਦੇ, ਸੈਂਕੜੇ ਕਰੋੜ, ਕਿਉਂਕਿ ਜਿਹੜੇ ਸੁਪਰੀਮ ਕੋਰਟ ਦੇ ਲਾਇਰਸ ਨੇ, ਪਤਾ ਨਹੀਂ ਲੋਕ ਕਿੰਨਾ ਕੁ ਤੁਸੀਂ ਜਾਣਦੇ ਹੋ ਮੇਰੇ ਵਿਸ਼ਵ ਵਿੱਚ ਬੈਠੇ ਸਤਿਕਾਰਯੋਗ ਭੈਣ ਭਰਾ, ਇੱਕ ਜਿਹੜੇ ਵੱਡੇ ਵਕੀਲ ਨੇ ਨਾ ਸੁਪਰੀਮ ਕੋਰਟ ਦੇ ਵਿੱਚ, ਉਹਨਾਂ ਦੀ ਇੱਕ ਦਿਨ ਦੀ ਅਪੀਅਰੈਂਸ ਪੰਦਰਾਂ ਪੰਦਰਾਂ ਲੱਖ ਰੁਪਈਆ ਵਾ, ਭਾਵੇਂ ਤਰੀਕ ਹੀ ਪੈ ਜਾਏ ਉੱਥੇ ਜਾਂਦੇ ਉਹਨਾਂ ਨੂੰ, ਜਸਟ ਡੇਟ ਪੈ ਗਈ, ਉਹਨਾਂ ਨੇ ਆਪਣਾ ਪੰਦਰਾਂ ਲੱਖ ਰੁਪਈਆ ਪੰਜਾਬ ਸਰਕਾਰ ਤੋਂ ਚਾਰਜ ਕਰ ਲੈਣਾ। ਇੱਕ ਵਕੀਲ ਨਹੀਂ ਜਾਂਦਾ ਉੱਥੇ, ਬੈਟਰੀ ਆਫ ਲਾਇਰਸ ਜਾਂਦੇ ਨੇ, ਪੰਜ ਪੰਜ ਛੇ ਛੇ ਵੱਡੇ ਵਕੀਲ। ਸੋ ਇੱਕ ਦਿਨ 'ਚ ਹੀ ਕਰੋੜਾਂ ਰੁਪਇਆ ਪੰਜਾਬ ਸਰਕਾਰ ਖਰਚ ਕਰਦੀ ਹੈ ਤੇ ਲੋੜ ਹੀ ਨਹੀਂ ਗੀ। ਜਦ ਸਾਡੇ ਕੋਲ ਸੰਵਿਧਾਨ ਦੇ ਤਹਿਤ ਸਾਡੀ ਅਸੈਂਬਲੀ ਨੂੰ ਅਧਿਕਾਰ ਦਿੱਤਾ ਹੋਇਆ ਤੇ why not use that protection of the Constitution of India and decide for ourselves ਕਿ what is better for Punjab? ਔਰ ਮੈਨੂੰ ਆਸ ਹੈ ਕਿ ਸਾਰੇ, ਔਰ ਮੈਂ ਲੋਕਾਂ ਨੂੰ ਵੀ ਕਹੂੰਗਾ ਕਿ let's come on, build pressure on the leadership, all the parties, ਸਾਰੀਆਂ ਪਾਰਟੀਆਂ ਦੀ ਲੀਡਰਸ਼ਿਪ ਨੂੰ ਅਸੀਂ ਇਹ ਪ੍ਰੈਸ਼ਰ ਬਿਲਡ ਕਰੀਏ ਕਿ ਇਹ ਇਹ ਮਸਲਾ ਅਸੀਂ ਆਪਣੀ ਪੰਜਾਬ ਦੀ ਵਿਧਾਨ ਸਭਾ 'ਚ ਰਿਜ਼ੋਲਵ ਕਰੀਏ। ਸਾਨੂੰ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੰਨਣ ਦੀ ਕੋਈ ਲੋੜ ਨਹੀਂ ਪਵੇਗੀ, ਤਾਂ ਫਿਰ ਕੰਮ ਠੱਪ ਹੋ ਜਾਵੇਗਾ। ਤੇ ਜੇ ਕਿਤੇ ਕਿਸੇ ਨੇ ਕਮਜ਼ੋਰੀ ਦਿਖਾਤੀ ਤੇ ਸਤਲੁਜ ਯਮੁਨਾ ਲਿੰਕ ਕਨਾਲ ਬਣਾਤਾ ਤੇ ਸਾਡਾ ਪੰਜਾਬ ਦਾ ਪਾਣੀ ਜਿਹੜਾ ਹੈ ਉਹ ਚਲੇ ਜਾਣਾ ਵਾ, ਤੇ ਜੇ ਪਾਣੀ ਚਲੇ ਗਿਆ ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਸਾਡੀ ਲਾਈਫ ਲਾਈਨ ਹੈ। ਔਰ ਅਸੀਂ ਨਹਿਰੀ ਪਾਣੀ ਪਹਿਲਾਂ ਹੀ ਬਹੁਤ ਗਵਾ ਚੁੱਕੇ ਹਾਂ। ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਕਿ ਉਸ ਵਕਤ ਦੀਆਂ ਨਲਾਇਕ ਲੀਡਰਸ਼ਿਪਾਂ ਨੇ, ਇਹਨਾਂ ਦੋਨਾਂ ਰਵਾਇਤੀ ਪਾਰਟੀਆਂ ਦਾ ਕਸੂਰ ਹੈ ਸਾਰੀ ਗੱਲ ਵਿੱਚ, ਅੱਠ ਪੁਆਇੰਟ ਬਾਹਠ ਮਿਲੀਅਨ ਏਕੜ ਫੁੱਟ ਜਿਹੜਾ ਪਾਣੀ ਆਲਰੇਡੀ ਰਾਜਸਥਾਨ ਨੂੰ ਜਾ ਰਿਹਾ ਵਾ, ਤਿੰਨ ਪੁਆਇੰਟ ਪੰਜਾਹ ਮਿਲੀਅਨ ਏਕੜ ਫੁੱਟ ਪਾਣੀ ਹਰਿਆਣੇ ਨੂੰ ਜਾ ਰਿਹਾ ਸਾਡਾ, ਕਿਉਂਕਿ ਜਿਹੜੇ ਪੰਜਾਬ ਦੇ ਦਰਿਆ ਨੇ ਇਹਨਾਂ ਤੇ ਰਾਈਪੇਰੀਅਨ ਲਾਅ ਦੇ ਮੁਤਾਬਕ ਇਹ ਸਾਡਾ ਅਧਿਕਾਰ ਹੈ, ਕਿਉਂਕਿ ਇਹ ਪੰਜਾਬ ਚੋਂ ਵਗ ਕੇ ਪਾਕਿਸਤਾਨ ਚਲ ਜਾਂਦੇ ਨੇ, ਇਹਦੇ 'ਚ ਹਰਿਆਣੇ ਤੇ ਰਾਜਸਥਾਨ ਦਾ ਕੋਈ ਅਧਿਕਾਰ ਨਹੀਂ। ਲੇਕਿਨ ਇਹਨਾਂ ਨੂੰ ਕਨਾਲ ਬਣਾ ਕੇ ਉਸ ਵਕਤ ਦੀਆਂ ਕਾਂਗਰਸੀ ਗਵਰਨਮੈਂਟਾਂ ਵਿੱਚ ਅਕਾਲੀ ਵੀ ਨਾਲ ਸ਼ਾਮਲ ਸੀਗੇ, ਉਹ ਦੇ ਚੁੱਕੇ ਆ। ਹੁਣ ਅਸੀਂ ਉਹ ਤਾਂ ਉਹ ਤਾਂ ਪਤਾ ਨਹੀਂ ਕਦੋਂ ਮਿਲਣਗੇ, ਉਹਦੇ ਤੇ ਰਾਇਲਟੀ ਸਾਨੂੰ ਕਦੋਂ ਮਿਲੂਗੀ, ਕੌਣ ਮੰਗੂਗਾ, ਲੇਕਿਨ ਇਸ ਪਾਣੀ, ਇਸ ਨਹਿਰ ਨੂੰ ਤਾਂ ਆਪਾਂ ਬਚਾ ਲਈਏ, ਕਿਉਂਕਿ ਇਹ ਜਿਹੜਾ ਮੈਂ ਕਹਿ ਰਿਹਾ ਅੱਠ ਪੁਆਇੰਟ ਬਾਹਠ ਮਿਲੀਅਨ ਏਕੜ ਫੁੱਟ, ਇਹ ਆਪਣੇ ਸਾਰੇ ਵਿਊਅਰਸ ਨੂੰ ਪਹਿਲਾਂ ਵੀ ਦੱਸ ਚੁੱਕਾ, ਇੱਕ ਮਿਲੀਅਨ ਏਕੜ ਫੁੱਟ ਕੀ ਹੁੰਦਾ? ਇੱਕ M A F is ਜਦੋਂ ਦਸ ਲੱਖ ਏਕੜ ਵਿੱਚ ਇੱਕ ਫੁੱਟ ਪਾਣੀ ਖੜਾ ਕਰਾਂਗੇ ਤਾਂ ਉਹਨੂੰ ਕਹਿੰਦੇ ਇੱਕ ਮਿਲੀਅਨ ਏਕੜ ਫੁੱਟ। ਤੇ ਅੱਠ ਪੁਆਇੰਟ ਸੱਠ ਮਿਲੀਅਨ ਏਕੜ ਫੁੱਟ ਹਰਿਆਣਾ ਰਾਜਸਥਾਨ ਨੂੰ ਜਾ ਰਿਹਾ, ਤਿੰਨ ਪੁਆਇੰਟ ਪੰਜਾਹ ਮਿਲੀਅਨ ਏਕੜ ਫੁੱਟ ਹਰਿਆਣੇ ਨੂੰ ਜਾ ਰਿਹਾ, ਪਹਿਲਾਂ ਰਾਜਸਥਾਨ ਨੂੰ ਜਾ ਰਿਹਾ ਅੱਠ ਪੁਆਇੰਟ ਸੱਠ ਮਿਲੀਅਨ ਏਕੜ ਫੁੱਟ। So that is the loss. And ਜਦੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮਾਹਰਾਂ ਨੇ ਕੈਲਕੂਲੇਟ ਕੀਤਾ ਸੀ ਨਾ ਜੀ ਕਿ ਕਿੰਨਾ ਪਾਣੀ ਦੂਜੇ ਸੂਬਿਆਂ ਨੂੰ ਪੰਜਾਬ ਦਾ ਜਾ ਰਿਹਾ ਨਹਿਰੀ, ਤਾਂ ਪਤਾ ਲੱਗਿਆ ਉਸ ਵਕਤ ਉੱਨੀ ਸੌ ਅੱਸੀ ਵਿੱਚ ਕਿ ਵੀਹ ਹਜ਼ਾਰ ਕਰੋੜ ਰੁਪਏ ਦਾ ਸਾਡਾ ਲਾਸ ਹੋ ਰਿਹਾ ਹਰ ਸਾਲ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਉੱਨੀ ਸੌ ਅੱਸੀ ਤੋਂ ਲੈ ਕੇ ਤੇ ਪਿਛਲੇ ਪੈਂਤੀ ਸਾਲਾਂ 'ਚ, ਸੈਂਤੀ ਸਾਲਾਂ ਦੇ ਵਿੱਚ ਕਿੰਨਾ ਵੱਡਾ ਲਾਸ ਪੰਜਾਬ ਕਰ ਚੁੱਕਾ। ਮੇਰਾ ਖਿਆਲ ਆ ਕਿ ਸਾਡੇ ਸਿਰ ਤੇ ਕਰਜ਼ਾ ਹੀ ਨਹੀਂ ਸੀ ਹੋਣਾ, ਨਾ ਕਿਸੇ ਕਿਸਾਨ ਦੇ ਸਿਰ ਤੇ ਕਰਜ਼ਾ ਹੋਣਾ ਸੀਗਾ ਅਗਰ ਸਾਡਾ ਪਾਣੀ ਦੂਜੇ ਸੂਬਿਆਂ ਨੂੰ ਨਾ ਜਾਂਦਾ। ਔਰ ਅਸੀਂ ਕੀ ਕੀਤਾ ਕਿ ਅਸੀਂ ਆਪਣਾ ਪਾਣੀ ਗਵਾਤਾ ਨਹਿਰਾਂ ਦਾ ਦੂਜੇ ਸੂਬਿਆਂ ਨੂੰ, ਤੇ ਅਸੀਂ ਮੋਟਰਾਂ ਰਾਹੀਂ ਪਾਣੀ ਕੱਢਣ ਲੱਗੇ। ਬਾਰਾਂ ਲੱਖ ਟਿਊਬਵੈੱਲ ਆ। ਅਸੀਂ ਸਾਡਾ ਜ਼ਮੀਨੀ ਪਾਣੀ ਇੰਨੀ ਤੇਜ਼ੀ ਨਾਲ ਖਤਮ ਕਰ ਰਹੇ ਹਾਂ। ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਨਾਸਾ ਦੀਆਂ ਸੈਟਲਾਈਟਸ ਦੱਸਦੀਆਂ ਨੇ ਕਿ ਅਗਰ ਇਸੇ ਸਪੀਡ ਨਾਲ ਅਸੀਂ ਜ਼ਮੀਨ ਚੋਂ ਪਾਣੀ ਕੱਢਦੇ ਰਹੇ ਤਾਂ ਉਹ ਦਿਨ ਦੂਰ ਨਹੀਂਗਾ ਜਦੋਂ ਪੰਜਾਬ ਇੱਕ ਬੰਜਰ ਧਰਤੀ ਹੋਵੇਗੀ। So water is the most important thing which we have to protect, and ਮੈਨੂੰ ਪੂਰਨ ਆਸ ਹੈ ਕਿ ਅਸੀਂ ਸਾਰੇ ਰਲ ਮਿਲ ਕੇ, ਤੁਸੀਂ ਸਾਨੂੰ ਭੇਜਿਆ ਹੀ ਅਸੈਂਬਲੀ 'ਚ ਇਸ ਕਰਕੇ ਆਹ ਵਾ ਕੰਮ ਕਰਨ ਵਾਲਾ। ਛੋਟੀਆਂ ਛੋਟੀਆਂ ਗੱਲਾਂ ਤੇ ਅਸੀਂ ਤਵੱਜੋ ਦੇ ਰਹੇ ਹਾਂ, ਛੋਟੀਆਂ ਛੋਟੀਆਂ ਗੱਲਾਂ ਦੀ ਨੁਕਤਾਚੀਨੀ ਕਰਦੇ ਹਾਂ। This is the issue which can be resolved by by participation in the Vidhan Sabha, and all parties should get together on this in the interest of Punjab. ਮੈਨੂੰ ਪੂਰਨ ਆਸ ਹੈ ਤੁਸੀਂ ਸਾਰੇ ਇਸ ਗੱਲ ਨੂੰ ਸਮਝ ਗਏ ਤੇ ਆਪਾਂ ਇਸ ਮਸਲੇ ਨੂੰ ਹੱਲ ਕਰਾਉਣ ਵਿੱਚ ਤੁਸੀਂ ਆਪਣੇ ਆਪਣੇ ਲੈਵਲ ਦੇ ਉੱਤੇ ਜ਼ਰੂਰ ਆਪਣੇ ਆਪਣੇ ਨੁਮਾਇੰਦਿਆਂ ਨੂੰ ਵੀ ਈਮੇਲਸ ਕਰ ਦਿਓ, ਐਸਐਮਐਸ ਕਰ ਦਿਓ, ਉਹਨਾਂ ਨੂੰ ਕਾਲਸ ਕਰੋ ਐਮਐਲਏਜ਼ ਨੂੰ ਕਿ you must participate in this special session. ਔਰ ਸਰਕਾਰ ਤੇ ਵੀ, ਕਾਂਗਰਸ ਵਾਲਿਆਂ ਤੇ ਵੀ ਜ਼ੋਰ ਪਾਓ ਕਿ ਉਹ ਸੱਦਣ ਤੇ ਅਸੈਂਬਲੀ ਦੇ ਵਿੱਚ ਮਤਾ ਪਾਸ ਕਰਕੇ ਅਸੀਂ ਅਗਰ ਸੁਪਰੀਮ ਕੋਰਟ ਸਾਡਾ ਪਾਣੀ ਖੋਹਣਾ ਚਾਹੁੰਦਾ, ਸਤਲੁਜ ਯਮੁਨਾ ਲਿੰਕ ਨਹਿਰ ਬਣਾਉਣਾ ਚਾਹੁੰਦਾ, ਅਸੀਂ ਉਸ ਨੂੰ ਡਿਫਾਈ ਕਰਕੇ ਚੱਲੀਏ। ਧੰਨਵਾਦ ਸਾਰੇ ਸਤਿਕਾਰਯੋਗ ਭੈਣਾਂ ਭਰਾਵਾਂ ਪੰਜਾਬੀਆਂ ਦਾ। ਫਤਿਹ ਬੁਲਾਉਣਾ ਜੀ, and thank you so much.